ਰੇਟ ਕੋਠੀ ਦਾ ਸਿਰਫ 12 ਕੁ ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕੀਤੀ ਹੈ। ਸਾਢੇ ਕੁ 12 ਮਰਲੇ ਜਗ੍ਹਾ ਹੈ। ਰੇਟ ਬਹੁਤ ਘੱਟ ਹੈ ਜੀ। ਤੇ ਵੇਚਣ ਦਾ ਜਿਹੜਾ ਕਾਰਨ ਹੈ, ਜਿਹੜੇ ਪਰਿਵਾਰ ਦੇ ਅੱਧੇ ਮੈਂਬਰ ਨੇ ਉਹ ਬਾਹਰ ਰਹਿੰਦੇ ਆ ਜੀ ਤੇ ਇਹਨਾਂ ਨੇ ਵੀ ਹੁਣ ਬਾਹਰ ਜਾਣਾ, ਤਾਂ ਕਰਕੇ ਕੋਠੀ ਹੈ ਜਿਹੜੀ ਜਲਦੀ ਤੇ ਸੇਲ ਕਰਨੀ ਹੈ ਛੇਤੀ ਸਸਤੀ। ਤੇ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 738000 ਪੂਰਾ 26173 ਉੱਪਰ ਹਮੇਸ਼ਾ ਚੱਲਦਾ ਰਹਿੰਦਾ ਹੈ। ਜੇ ਤੁਹਾਡੇ ਕੋਲੇ ਵੀ ਕੋਠੀ, ਘਰ, ਮਕਾਨ ਕਿਸੇ ਵੀ ਏਰੀਏ 'ਚ ਹੈ ਵੇਚਣ ਵਾਸਤੇ, ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਐਡ ਤੁਸੀਂ ਵੀ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਰੇਟ ਕੋਠੀ ਦਾ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਸਿਰਫ 12 ਕੁ ਲੱਖ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਕਹੀ ਹੈ। ਬਾਕੀ ਜਿਹੜੇ ਓਨਰ ਨੇ ਉਹਨਾਂ ਨੇ ਕਿਹਾ ਵੀ ਬਹਿ ਕੇ ਗੱਲਬਾਤ ਹੋ ਜੂਗੀ। ਬਾਕੀ ਜਗ੍ਹਾ ਆਪਾਂ ਨੂੰ ਬਥੇਰੀ ਡਬਲ ਮਿਲ ਜੂਗੀ, ਕਿਉਂਕਿ ਜਗ੍ਹਾ ਜਿਹੜੀ ਆਪਾਂ ਨੂੰ ਮਿਲੂਗੀ ਸਾਢੇ ਕੁ 12 ਮਰਲੇ ਆਪਾਂ ਨੂੰ ਮਿਲੂਗੀ। ਟੋਟਲ ਜਗ੍ਹਾ ਸਾਢੇ 12 ਮਰਲੇ ਹੈ ਜੀ। ਤੇ ਕੋਠੀ ਆਪਾਂ ਨੂੰ ਇੱਕ ਪਾਸੇ ਮਿਲ ਜੂਗੀ ਤੇ ਇੱਕ ਪਾਸੇ ਓਪਨ ਜਗ੍ਹਾ ਆਪਾਂ ਨੂੰ ਮਿਲ ਜੂਗੀ। ਤੇ ਇੱਧਰਲੀ ਸਾਈਡ ਹੀ ਬਾਥਰੂਮ ਬਣਿਆ ਹੋਇਆ। ਤੇ ਜੇ ਆਪਾਂ ਪਸ਼ੂ ਰੱਖਣੇ ਆ ਜੀ ਕੋਠੀ ਖਰੀਦਣ ਤੋਂ ਬਾਅਦ, ਤੇ ਪਸ਼ੂਆਂ ਵਾਸਤੇ ਵੀ ਜਗ੍ਹਾ ਬਣੀ ਹੋਈ ਹੈ ਇੱਕ ਪਾਸੇ। ਤੇ ਆ ਗਿਆ ਜੀ ਕੋਠੀ ਦਾ ਏਰੀਆ। ਤੇ ਕੋਠੀ ਤੁਸੀਂ ਚੈੱਕ ਕਰ ਲਓ, ਫਰੰਟ ਦੇਖ ਲਓ ਜੀ, ਫਰੰਟ ਪੂਰਾ ਵਧੀਆ, ਕੋਠੀ ਇਹਨਾਂ ਨੇ ਵਧੀਆ ਬਣਾਈ ਹੋਈ ਹੈ। ਤੇ ਸਾਹਮਣੇ ਕੋਠੀ ਦੇ ਇਹਨਾਂ ਨੇ ਲੋਕ ਇੱਟਾਂ ਲਗਾ ਰੱਖੀਆਂ ਜੀ। ਬਾਕੀ ਜਿਹੜਾ ਆਪਾਂ ਨੂੰ ਮੇਨ ਗੇਟ ਮਿਲੂਗਾ ਉਹ ਵੀ ਪੂਰਾ ਡਬਲ ਮਿਲੂਗਾ ਜੀ। ਬਾਕੀ ਕੋਠੀ ਤੇ ਜਗ੍ਹਾ ਤੁਸੀਂ ਦੇਖ ਲਓ, ਵਧੀਆ ਰੇਟ ਇਹਨਾਂ ਨੇ ਲਾ ਕੇ ਭੇਜਿਆ, ਰੇਟ ਬਹੁਤ ਸਹੀ ਹੈ ਜੀ। ਤੁਹਾਨੂੰ ਰੇਟ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਬਾਕੀ ਆਪਾਂ ਅੰਦਰ ਪਹੁੰਚ ਗਏ ਕੋਠੀ ਦੇ, ਦੇਖੋ ਤੁਸੀਂ ਲੋਬੀ ਪੂਰੀ ਵਧੀਆ ਮਿਲ ਜੂਗੀ ਤੇ ਸਾਹਮਣੇ ਆਪਾਂ ਨੂੰ ਦੋ ਕਮਰੇ ਮਿਲ ਜਾਣਗੇ, ਉੱਪਰ ਜਾਣ ਵਾਸਤੇ ਪੌੜੀਆਂ ਤੇ ਪੌੜੀਆਂ ਦੇ ਨਾਲ ਇੱਕ ਪਾਸੇ ਆਪਾਂ ਨੂੰ ਮਿਲੂਗਾ ਆਪਣਾ ਕਿਚਨ। ਤੇ ਬੈੱਡਰੂਮ ਜਿਹੜੇ ਬਣੇ ਹੋਏ ਨੇ, ਕਮਰੇ ਜਿਹੜੇ ਬਣੇ ਹੋਏ ਨੇ ਪੂਰੇ ਆਪਾਂ ਨੂੰ ਖੁੱਲ੍ਹੇ ਡੁੱਲੇ ਵਧੀਆ ਮਿਲਣਗੇ ਜੀ। ਬਾਕੀ ਕਮੀ ਪੇਸ਼ੀ ਕੋਈ ਨਹੀਂ, ਬਾਹਰੋਂ ਤਾਂ ਇਹਨਾਂ ਨੇ ਰੰਗ ਕਰਵਾ ਰੱਖਿਆ ਕੋਠੀ ਨੂੰ, ਪਰ ਅੰਦਰੋਂ ਇਹਨਾਂ ਨੇ ਕੋਠੀ ਨੂੰ ਰੰਗ ਨਹੀਂ ਕਰਵਾਇਆ ਤੇ ਕੋਈ ਸਲਾਬ ਕੋਈ ਸੀਲਨ ਨਹੀਂ ਹੈਗੀ। ਤੁਸੀਂ ਦੇਖ ਲਓ ਜੀ, ਕੋਈ ਕਿਸੇ ਪਾਸੇ ਕਮੀ ਪੇਸ਼ੀ ਹੈ ਨਹੀਂ, ਵਧੀਆ ਕੋਠੀ ਹੈ ਜੀ। ਨੀਚੇ ਵਧੀਆ ਇਹਨਾਂ ਨੇ ਸੀਮੈਂਟਡ ਫਰਸ਼ ਲਗਵਾ ਰੱਖਿਆ। ਬਾਕੀ ਜੋੜੀਆਂ ਸਾਰੀਆਂ ਲੱਗੀਆਂ ਹੋਈਆਂ ਨੇ, ਜੋੜੀਆਂ ਨੂੰ ਤੇ ਚੁਗਾਠਾਂ ਨੂੰ ਇਹਨਾਂ ਨੇ ਰੰਗ ਕਰਵਾ ਰੱਖਿਆ ਤੇ ਰੇਟ ਵੀ ਵਧੀਆ ਜੀ। ਬਾਕੀ ਕੋਠੀ ਵੀ ਸੋਹਣੀ ਹੈ ਤੇ ਜਗ੍ਹਾ ਵੀ ਖਾਸੀ ਆਪਾਂ ਨੂੰ ਮਿਲ ਜੂਗੀ। ਤੇ ਆ ਗਿਆ ਜੀ ਡਰਾਇੰਗ ਰੂਮ, ਤੁਸੀਂ ਦੇਖ ਲਓ ਕਾਫੀ ਡਬਲ ਇਹਨਾਂ ਨੇ ਬਣਵਾ ਰੱਖਿਆ ਹੈ। ਤੇ ਗੱਲਬਾਤ ਹੋ ਰਹੀ ਹੈ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬਾਕੀ ਕੋਠੀ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜ਼ਰੂਰ ਦੱਸੋ ਮੈਨੂੰ ਕਮੈਂਟ ਕਰਕੇ। ਤੇ ਆਪਣੇ ਕੋਲੇ ਜਿਹੜੀ ਆ ਕੋਠੀ ਪਹੁੰਚੀ ਆ, ਰੇਟ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਰੇਟ ਕਨਫਰਮ ਹੋ ਹੀ ਗਿਆ।
ਤੇ ਆਪਾਂ ਨੂੰ ਟੋਟਲ ਕੀ ਕੁਛ ਵਿੱਚ ਮਿਲੂਗਾ ਉਹ ਤੁਸੀਂ ਦੇਖ ਲਿਆ ਜੀ। ਬਾਕੀ ਸਮਰਸੀਬਲ ਮੋਟਰ ਵਗੈਰਾ ਲੱਗੀ ਹੋਈ ਹੈ ਤੇ ਪਾਣੀ ਪੂਰਾ ਵਧੀਆ ਜੀ। ਤੇ ਜਿੱਧਰ ਇੱਕ ਪਾਸੇ ਖਾਲੀ ਜਗ੍ਹਾ ਪਈ ਹੈ, ਜਿੱਧਰ ਬਾਥਰੂਮ ਬਣੇ ਹੋਏ ਨੇ, ਜਮਾ ਲਾਸਟ ਦੇ ਵਿੱਚ ਇੱਕ ਆਪਾਂ ਨੂੰ ਕਮਰਾ ਵੀ ਮਿਲੂਗਾ ਜੀ। ਕਮਰਾ ਵੀ ਬਣਿਆ ਹੋਇਆ। ਬਾਕੀ ਇੱਕ ਪਾਸੇ ਸ਼ੈੱਡ ਪਾਇਆ ਹੋਇਆ ਜੀ ਪਸ਼ੂਆਂ ਵਾਸਤੇ, ਬਾਥਰੂਮ ਏਰੀਆ ਤੁਸੀਂ ਦੇਖ ਹੀ ਲਿਆ ਸੀ। ਤੇ ਆਪਣੇ ਕੋਲੇ ਜਿਹੜੀ ਆਹ ਕੋਠੀ ਪਹੁੰਚੀ ਹੈ, ਇਹਨਾਂ ਨੂੰ ਡਿਸਟ੍ਰਿਕਟ ਅੰਮ੍ਰਿਤਸਰ ਲੱਗਦੀ ਹੈ ਜੀ। ਅੰਮ੍ਰਿਤਸਰ ਡਿਸਟ੍ਰਿਕਟ ਲੱਗਦੀ ਹੈ, 20, 25 ਜਾਂ 30 ਕਿਲੋਮੀਟਰ ਮਸਾਂ ਜੀ ਅੰਮ੍ਰਿਤਸਰ ਇਹਨਾਂ ਦੇ ਪਿੰਡ ਤੋਂ। ਤੇ ਇਹਨਾਂ ਦਾ ਪਿੰਡ ਸਾਰਨਗੜ੍ਹ ਹੈ ਜੀ। ਜਾ ਕੇ ਤੁਸੀਂ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ, ਲੋਪੋਕੀ ਦੇ ਜਮਾ ਨਜ਼ਦੀਕ ਹੈ ਜੀ। ਬਾਕੀ ਜਿਹੜੇ ਓਨਰ ਨੇ, ਜਿਹੜੇ ਮਾਲਕ ਨੇ, ਉਹਨਾਂ ਦਾ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ। ਦੋ ਨੰਬਰ ਇਹਨਾਂ ਨੇ ਦਿੱਤੇ ਆ। ਨੰਬਰ ਹੈ ਜੀ 8264400975। ਇੱਕ ਤਾਂ ਆਹ ਨੰਬਰ ਹੋ ਗਿਆ ਤੇ ਇੱਕ ਨੰਬਰ ਹੈ ਜੀ 8264409735 ਆਹ ਹੈ ਜੀ। ਦੋਵੇਂ ਨੰਬਰ ਮਾਲਕ ਦੇ ਆ ਤੇ ਦੋਵੇਂ ਨੰਬਰ ਚੱਲਦੇ ਰਹਿੰਦੇ ਆ। ਕਿਸੇ ਵੀ ਨੰਬਰ ਤੇ ਤੁਸੀਂ ਫੋਨ ਲਗਾ ਸਕਦੇ ਹੋ ਜੀ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਤੋਂ ਜਾਣਕਾਰੀ ਕੋਈ ਵੀ ਲੈਣੀ ਹੈ, ਤੁਸੀਂ ਫੋਨ ਕਰਕੇ ਮਾਲਕ ਤੋਂ ਜਾਣਕਾਰੀ ਆਪ ਵੀ ਲੈ ਸਕਦੇ ਹੋ। ਬਾਕੀ ਤੁਹਾਡੇ ਆਪ ਦੇ WhatsApp number ਤੇ ਤੁਸੀਂ ਵੀਡੀਓ ਮੰਗਵਾਉਣੀ ਹੋਵੇ ਤਾਂ ਮਾਲਕ ਨੂੰ ਕਹਿ ਦਿਓ, ਤੁਹਾਡੇ ਨੰਬਰ ਤੇ ਪਾ ਦੇਣਗੇ ਮਾਲਕ ਫੋਟੋਆਂ ਤੇ ਵੀਡੀਓ ਜੀ। ਬਾਕੀ ਲਗਭਗ ਤਾਂ ਸਾਰਾ ਕੁਝ ਤੁਸੀਂ ਦੇਖ ਲਿਆ ਤੇ ਵੀਡੀਓ ਦੀ ਲੋੜ ਤਾਂ ਵੈਸੇ ਹੈ ਨਹੀਂਗੀ, ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਬਾਕੀ ਮੈਨੂੰ ਹੁਣ ਦੱਸੋ ਜੀ ਕਮੈਂਟ ਕਰਕੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਜੇ ਵਧੀਆ ਲੱਗੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ ਜੀ, ਕੋਠੀ ਜਾ ਕੇ ਤੁਸੀਂ ਦੇਖ ਸਕਦੇ ਹੋ। ਪਿੰਡ ਵੀ ਤੁਹਾਨੂੰ ਮੈਂ ਦੱਸਦਾ, ਲੋਪੋਕੀ ਦੇ ਬਿਲਕੁਲ ਨਜ਼ਦੀਕ ਪੈਂਦਾ ਹੈਗਾ। ਤੇ ਵਧੀਆ ਲੱਗੀ ਹੈ ਕੋਠੀ ਤਾਂ ਲਾਈਕ ਕਰ ਦਿਓ ਜੀ। ਤੇ ਇਸੇ ਤਰ੍ਹਾਂ ਦੀ ਵੀਡੀਓ ਕੋਠੀ ਘਰ ਮਕਾਨ ਤੁਸੀਂ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਨੀਚੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ ਜੀ, ਉਹਨੂੰ ਜ਼ਰੂਰ ਦੱਬ ਦਿਓ ਹਰ ਰੋਜ਼ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ। Subscribe ਦਾ ਇਹ ਫਾਇਦਾ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜਾਊਗਾ। ਬਾਕੀ Subscribe ਲਾਜ਼ਮੀ ਕਰ ਦਿਓ ਜਿੰਨੇ ਤੁਸੀਂ ਦੇਖ ਰਹੇ ਹੋ, ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਤੇ ਮੇਰੇ ਭਰਾ, ਤੁਸੀਂ ਬਹੁਤ ਸਪੋਰਟ ਕਰਦੇ ਹੋ। ਬਾਕੀ ਫੁੱਲ ਸਪੋਰਟ ਹੋਰ ਵੀ ਜ਼ਿਆਦਾ ਰੱਖਿਆ ਕਰੋ ਜੀ, ਤੁਸੀਂ ਬਹੁਤ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ। ਬਾਕੀ ਮੈਂ ਉਮੀਦ ਕਰਦਾ ਅੱਜ ਦੀ ਆਪਣੀ ਆਹ ਵੀਡੀਓ ਵੀ ਤੁਹਾਨੂੰ ਚੰਗੀ ਲੱਗੀ ਹੋਊਗੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕਿਸੇ ਵੀ ਏਰੀਆ 'ਚ ਕੋਠੀ ਜਾਂ ਘਰ ਮਕਾਨ ਕਿਸੇ ਵੀ ਏਰੀਆ 'ਚ ਹੈ, ਆਪਣੇ ਕੋਲੇ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਆਪਣੇ WhatsApp number ਤੇ ਭੇਜ ਕੇ ਬਿਲਕੁਲ ਫ੍ਰੀ ਦੇ ਵਿੱਚ ਐਡ ਤੁਸੀਂ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਕਿਸੇ ਪਾਸੋਂ ਕਿਸੇ ਤਰ੍ਹਾਂ ਦਾ ਨਹੀਂ ਹੁੰਦਾ ਜੀ, ਬਿਲਕੁਲ ਫ੍ਰੀ ਦੇ ਵਿੱਚ ਆਪਣਾ ਸਾਰਾ ਕੰਮ ਹੈਗਾ। ਭੇਜੋ ਆਪਣੇ ਕੋਲੇ, ਵੀਡੀਓ ਜਾਣਕਾਰੀ ਫੋਟੋਆਂ ਜੇ ਤੁਸੀਂ ਐਡ ਲਗਵਾਉਣੀ ਹੈ, ਠੀਕ ਹੈ ਜੀ, ਨੰਬਰ ਤੁਹਾਨੂੰ ਮਿਲ ਗਿਆ ਹੋਊਗਾ 7380 ਪੂਰਾ 26173। ਬਾਕੀ ਜਲਦੀ ਮਿਲਦੇ ਹਾਂ ਜੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕਰੋ ਕਮੈਂਟ ਤੇ ਲੈ ਕੇ ਆਪਾਂ ਤੁਹਾਡੇ ਖਾਤਰ ਤੁਹਾਡੇ ਪਿੰਡ ਸ਼ਹਿਰ ਤੋਂ ਆਪਾਂ ਆ ਜਾਂਗੇ ਜਿੰਨੇ ਰੇਟ 'ਚ ਤੁਸੀਂ ਆਖੋਗੇ।